ਹੈਲੋ, ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਆਪਾਂ ਚੱਲੇ ਹਾਂ ਦਿਓਰ ਦੀ ਜਾਗੋ ਤੇ, ਸੌਰੀ, ਨਣਦ ਦੀ ਜਾਗੋ ਤੇ। ਦਿਓਰ ਦੀ ਜਾਗੋ ਤਾਂ ਹਜੇ ਪਰਸੋਂ ਨੂੰ ਆ। ਤੇ ਇਹ ਮੇਰੀ ਲੁੱਕ ਹੈਗੀ ਜਾਗੋ ਦੀ। ਤੇ ਬਾਅਦ 'ਚ ਜਿਹੜਾ ਕੋਈ ਘੱਗਰਾ ਘੁੱਗਰਾ ਪਾਉਣਗੀਆਂ, ਆਪਾਂ ਵੀ ਨਾਲ ਪਾ ਲਾਂਗੇ, ਕਿਉਂਕਿ ਅੱਡ ਜੇ ਨਹੀਂ ਆਪਾਂ ਰਹਿੰਦੇ। ਤੇ ਇਹ ਵੀ ਦੱਸਣਾ ਕਿ ਮੇਰੀ ਲੁੱਕ ਤੁਹਾਨੂੰ ਹਨਾ ਕਿਵੇਂ ਲੱਗੀ। ਤੇ ਆਪਾਂ ਤਿਆਰ ਹੋ ਗਏ ਸੀ ਤੇ ਮੈਂ ਕਿਹਾ ਹਸਬੈਂਡ ਜੀ ਨੂੰ ਵੀ ਥੋੜ੍ਹਾ ਜਿਹਾ ਮੈਨੂੰ ਵੀ ਹੈ ਨਾ ਵੀਡੀਓ ਜੀ ਬਣਾ ਦਿਓ, ਜਿਵੇਂ ਕਿ ਸਾਰੀਆਂ ਬਣਾਉਂਦੀਆਂ ਨੇ ਭੈਣਾਂ। ਤੇ ਵੈਸੇ ਆਪਾਂ ਜ਼ਿਆਦਾ ਨਹੀਂ ਉਹ ਕਰਿਆ ਸੀਗਾ ਹੈ ਨਾ, ਨਹੀਂ ਤਾਂ ਦੀਦੀ ਹੋਰਾਂ ਨੇ ਲਹਿੰਗੇ ਲੂੰਗੇ ਬੁੱਕ ਕਰਵਾਏ ਸੀਗੇ। ਤੇ ਮੈਂ ਸੋਚਿਆ ਵੀ ਮੈਂ ਸਿੰਪਲ ਸੂਟ ਹੈ ਨਾ ਪੀਲਾ ਹੀ ਪਾ ਜੂੰਗੀ, ਉਹੀ ਹਲਦੀ 'ਤੇ ਰੱਖਿਆ ਜਾਊਗਾ ਹੈ ਨਾ। ਇੱਥੋਂ ਹੀ ਮੈਂ ਤਿਆਰ ਹੋ ਕੇ ਚਲੀ ਗਈ ਸੀ। ਤੇ ਅੱਗੇ ਆ ਗਿਆ ਆਪਣਾ ਨਾਨਕਾ ਮੇਲ। ਤੇ ਨਾਨਕਾ ਮੇਲ ਇਕੱਠਾ ਹੋ ਕੇ ਫਿਰ ਸਾਰੇ ਅਸੀਂ ਨਾਨਕੇ ਜਿਹੜੇ ਇਕੱਠੇ ਹੋ ਗਏ, ਮਾਸੀਆਂ ਦੇ ਬੱਚੇ, ਨਾਨਕੇ ਸਾਰੇ, ਫਿਰ ਗੀਤ ਗਾਉਂਦੀਆਂ ਹੋਈਆਂ ਘਰ ਤੱਕ ਗਏ।
ਮਾਰੇ ਨਾ ਖੁੱਲਦੇ, ਇਹ ਤਾਂ ਖੁੱਲਦੇ ਪਹਿਲਦੇ ਤੜਕੇ ਨੀ ਟੱਕਾ ਮਾਰੇ ਨਾ ਖੁੱਲਦੇ। ਦੇ ਕਰਦੇ ਬਈ ਟੱਕਾ ਮਾਰੇ ਨਾ ਖੁੱਲਦੇ, ਉਹ ਤਾਂ ਖੁੱਲਦੇ ਪਹਿਲਦੇ ਤੜਕੇ ਬਈ ਟੱਕਾ ਮਾਰੇ ਨਾ ਖੁੱਲਦੇ। ਮੀਹਾ ਬੋਲੇ ਮੀਹੇ ਨੂੰ ਲੱਗੇ ਲਾਚੇ ਨੀ, ਇੱਕ ਵੇਖੇ ਮਣੀ ਦੇ ਚਾਚੇ ਨੀ। ਬੂਮੀਹਾ ਬੋਲੇ, ਬੂਮੀਹਾ ਬੋਲੇ, ਦੇਖਣ ਵਾਲੀ ਬੂਮੀਹਾ ਬੋਲੇ, ਬੂਮੀਹਾ ਬੋਲੇ, ਦੇਖਣ ਮਣੀ ਦੀਆਂ ਚਾਚੀਆਂ ਨੀ। ਬੂਮੀਹਾ ਬੋਲੇ, ਅੱਗੇ ਗੁੱਡੇ ਨੀ। ਬੂਮੀਹਾ ਬੋਲੇ, ਬੋਲੇ ਸਾਰੀ ਰਾਤ ਨੀ। ਬੂਮੀਹਾ ਬੋਲੇ।
ਖੜ ਜਾ ਹੁਣ, ਉਹਨਾਂ ਦੀ ਸੁਣ, ਥੋੜੇ ਅੱਗੇ ਆ। ਅਸੀਂ ਬੋਲੀਆਂ ਵਾਲਿਆਂ ਨੂੰ ਕਾਇਮ ਕਰਕੇ ਲੈ ਕੇ ਆਏ।
ਚੱਲ ਪਿਆ ਕੰਮ ਵਧੀਆ ਵਧੀਆ।
ਇਹ ਪ੍ਰਧਾਨ ਦੀ ਘਰ ਵਾਲੀ ਹੈ, ਤਾਂ ਹੀ ਤੇਜ਼ ਹੈ। ਉਹ ਖੜਾ ਪੱਗ ਬੱਝੀ। ਆ ਗਿਆ, ਆ ਗਿਆ।
ਤੇ ਹਾਂਜੀ, ਇਹ ਸੀ ਆਪਣੇ ਨਾਨਕਾ ਮੇਲ ਦੀ ਐਂਟਰੀ। ਤੇ ਆਪਾਂ ਨੇ ਦਾਦਕਿਆਂ ਨੂੰ ਕਰਵਾਤਾ ਬਿਲਕੁਲ ਚੁੱਪ ਹੈ ਨਾ, ਕਿਉਂਕਿ ਅਸੀਂ ਨਾਲ ਨਾ ਪੁਰਾਣੀਆਂ ਬੁੜੀਆਂ ਲੈ ਕੇ ਗਏ ਸੀ। ਤੇ ਅੱਗੇ ਆਪਣੀ ਹਲਦੀ ਦੀ ਤਿਆਰੀ ਹੋ ਰਹੀ ਸੀ ਨਣਦ ਦੀ ਦੀ ਹੈ ਨਾ, ਜਾ ਕੇ ਪਹਿਲਾਂ ਕਰਵਾਈ ਸਾਰੀ ਤਿਆਰੀ, ਕਿਉਂਕਿ ਇੱਦਾਂ ਹੀ ਪਿਆ ਸੀ। ਫਿਰ ਇਹ ਮੇਰੀ ਗੁੜੀਆ ਹੈਗੀ ਅਤੇ ਇਹ ਇੱਕ ਉਹਦੀ ਭੂਆ ਦੀ ਲੜਕੀ ਸੀ ਅੱਗੇ ਮੇਰੀ ਨਨਾਣ ਦੀ ਦੀ। ਅਤੇ ਇਹ ਫਿਰ ਦੋਨਾਂ ਨੇ ਮਿਲ ਕੇ ਬਣਾਈ ਰੰਗੋਲੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਅੱਜ ਕੱਲ੍ਹ ਥੋੜ੍ਹੇ ਜਿਹੇ ਵਿਹਾਰ ਤਿਉਹਾਰ ਨਾ ਜ਼ਿਆਦਾ ਹੋ ਗਏ ਨੇ। ਫਿਰ ਫੋਟੋਗ੍ਰਾਫਰ ਭਰਾ ਨੇ ਇਹ ਇੱਧਰੋਂ ਸ਼ੀਸ਼ੀ ਚੱਕ ਕੇ ਇੱਧਰ ਰੱਖ ਦਿਓ, ਇੱਧਰੋਂ ਚੱਕ ਕੇ ਇੱਧਰ ਰੱਖ ਦਿਓ, ਐਂ ਕਰਦੇ ਕਰਾਉਂਦਿਆਂ ਨੇ ਇਹਨਾਂ ਨੇ ਛੇ ਵਜਾਤੇ ਸੀਗੇ ਹੈ ਨਾ ਸ਼ਾਮ ਦੇ। ਅਤੇ ਫਿਰ ਗੁੜੀਆ ਹੋਰੀ ਕਹਿੰਦੇ ਵੀ ਅਸੀਂ ਰੰਗੋਲੀ ਕਿਵੇਂ ਕਰੀਏ? ਫਿਰ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਆਰਕੀਟੈਕ ਵੀ ਹੈਗੇ ਆ ਨਾ, ਇੱਦਾਂ ਦੀਆਂ ਚੀਜ਼ਾਂ ਸਮਝਾ ਲੈਂਦੇ ਹਾਂ। ਅਤੇ ਫਿਰ ਆਪਾਂ ਦੱਸਿਆ ਵੀ ਇੱਦਾਂ ਇੱਦਾਂ ਤੁਸੀਂ ਬਣਾ ਲਓ। ਅਤੇ ਸ਼ੁਰੂ ਕਰੀ ਆਪਾਂ ਨੇ ਹਲਦੀ, ਅਤੇ ਉਹ ਮੇਰਾ ਦਿਓਰ ਹੈ ਅਤੇ ਅਸੀਂ ਲੱਗੀਆਂ ਹੈ ਨਾ ਗੀਤ ਗਾਉਣ।
ਪਹਿਲਾ ਬੰਨਾ ਕੀਨੇ ਲਾਇਆ।
ਅਤੇ ਮੈਂ ਅਤੇ ਮੇਰੀ ਆਸਟ੍ਰੇਲੀਆ ਵਾਲੀ ਜ ਦਰਾਣੀ ਹੈ, ਉਹ ਵੀ ਹੈ ਨਾ ਬਾਹਰੋਂ ਆਈ ਹੈਗੀ, ਅਤੇ ਅਸੀਂ ਬੜੀ ਰੌਣਕ ਲਾਈ। ਫਿਰ ਦੋਨਾਂ ਨੇ ਪੁਰਾਣੇ ਗੀਤ ਨਾ ਕੁਛ ਅਸੀਂ ਬੁੜੀਆਂ ਤੋਂ ਸਿੱਖ ਲਏ ਸੀਗੇ ਉੱਥੇ, ਅਤੇ ਫਿਰ ਐਂ ਗੀਤ ਗਾਉਂਦੇ ਗਾਉਂਦਿਆਂ ਨੇ ਸਾਰੇ ਹੈ ਨਾ ਪੁਰਾਣੇ ਵਿਹਾਰ ਸੀ ਜਿਹੜੇ ਉਹ ਕੀਤੇ।
ਮਾੜੇ ਹੋਰ ਹੋ ਜਾਓ।
ਅਤੇ ਅੱਗੇ ਫਿਰ ਨਣਦ ਦੇ ਚੂੜਾ ਪਾਉਣ ਦੀ ਰਸਮ ਸ਼ੁਰੂ ਹੋਈ, ਕਿਉਂਕਿ ਸਵੇਰੇ ਜਲਦੀ ਜਾਣਾ ਸੀਗਾ ਹੈ ਨਾ, ਪੰਜ ਵਜੇ ਉਹਨੇ ਪਾਰਲਰ ਚਲੇ ਜਾਣਾ ਸੀਗਾ। ਉਸ ਟਾਈਮ ਨਹਾਈ ਧੋਈ ਬਹੁਤ ਔਖੀ ਹੈ। ਅਤੇ ਬਟਨੇ ਤੋਂ ਬਾਅਦ ਆਪਾਂ ਨੇ ਨਹਾਈ ਧੋਈ ਵੀ ਕਰਤੀ, ਅਤੇ ਉਸ ਤੋਂ ਬਾਅਦ ਫਿਰ ਭਰਾਵਾਂ ਨੇ ਪਾਏ ਚੂੜੇ। ਅਤੇ ਇਹ ਜਿਹੜਾ ਮੇਰਾ ਨਾਲ ਦੇਵਰ ਬੈਠਾ, ਇਹ ਵੀ ਆਸਟ੍ਰੇਲੀਆ ਤੋਂ ਹੀ ਆਇਆ ਹੋਇਆ ਹੈਗਾ, ਇਹ ਮਾਮਾ ਜੀ ਦਾ ਲੜਕਾ ਹੈਗਾ। ਅਤੇ ਤੁਹਾਨੂੰ ਪਤਾ ਹੀ ਵੀ ਫੋਟੋਗ੍ਰਾਫਰ ਭਰਾ ਫੇਰ ਆ ਗਿਆ, ਫੇਰ ਕਦੇ ਹੈ ਨਾ ਫੁੱਲਾਂ ਦੇ ਵਿੱਚ ਚੂੜੇ ਨੂੰ ਪਾ ਦਿਓ, ਨਹੀਂ ਤਾਂ ਅੱਜ ਤੋਂ ਹੈ ਨਾ ਜਦੋਂ ਸਾਡਾ ਵਿਆਹ ਹੋਇਆ ਸੀ ਹੈ ਨਾ ਸਤਾਰਾਂ ਅਠਾਰਾਂ ਸਾਲ ਪਹਿਲਾਂ, ਅਤੇ ਉਦੋਂ ਇੱਦਾਂ ਨਹੀਂ ਹੁੰਦਾ ਸੀ। ਉਦੋਂ ਬਸ ਮਾਮਾ ਆਉਂਦਾ ਸੀਗਾ, ਮਾਮਾ ਪਾ ਦਿੰਦਾ ਸੀ ਚੂੜਾ ਨਾ। ਅਤੇ ਮਾਮਾ ਜੀ ਹੈ ਨਹੀਂ ਗੇ, ਮਾਮਾ ਜੀ ਦੀ ਡੈਥ ਹੋ ਚੁੱਕੀ ਹੈ ਦੋ ਦੀ, ਅਤੇ ਦੂਸਰੇ ਮਾਮਾ ਜੀ ਨੇ ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ, ਅਤੇ ਮਾਮਾ ਜੀ ਦੇ ਬੇਟੇ ਨੇ ਫਿਰ ਇਹ ਵਿਹਾਰ ਕੀਤਾ। ਅਤੇ ਉਸ ਤੋਂ ਬਾਅਦ ਸਾਰੇ ਭਰਾਵਾਂ ਨੇ ਥੋੜ੍ਹਾ ਥੋੜ੍ਹਾ ਕਰਕੇ ਹੈ ਨਾ ਆਪਦੀ ਭੈਣ ਦੇ ਚੂੜਾ ਪਾਇਆ। ਪਹਿਲਾਂ ਇਹਨਾਂ ਦੋਨੇ ਭਰਾਵਾਂ ਨੇ ਪਾਏ, ਫਿਰ ਅੱਗੇ ਤੁਹਾਨੂੰ ਦਿਖਾਉਣੀ ਹੈਗੀ ਵੀ ਕਿਹੜੇ ਕਿਹੜੇ ਦੂਸਰੇ ਜਿਹੜੇ ਨਾਲ ਬੈਠੇ ਨੇ, ਉਹ ਸਾਡੀ ਮੇਰੇ ਹਸਬੈਂਡ ਜੀ ਦੇ ਮਾਸੀ ਜੀ ਦੇ ਬੇਟੇ ਨੇ। ਅਤੇ ਇੱਦਾਂ ਹੈ ਨਾ ਸਾਰੇ ਗੀਤ ਜਿੰਨੇ ਕਿ ਪੁਰਾਣੇ ਗੀਤ ਗਾਉਂਦੇ ਸੀ ਹੈ ਨਾ, ਉਹ ਸਾਰੇ ਗਾਏ ਅਤੇ ਬਹੁਤ ਰੌਣਕ ਲੱਗੀ ਹੈ ਨਾ ਵਿਆਹਾਂ ਦੇ ਵਿੱਚ। ਇਸ ਤਰੀਕੇ ਦੇ ਰੀਤੀ ਰਿਵਾਜ਼ ਹੁਣ ਆਪਾਂ ਭੁੱਲਦੇ ਜਾ ਰਹੇ ਹਾਂ, ਪਰ ਇਹ ਕਰਨੇ ਚਾਹੀਦੇ ਨੇ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗੇ ਹੈ ਨਾ, ਅਤੇ ਨਾਲੇ ਭੈਣ ਭਰਾਵਾਂ ਦਾ ਆਪਸ ਦੇ ਵਿੱਚ ਹੈ ਨਾ ਪਿਆਰ ਵੀ ਬਣਿਆ ਰਹਿੰਦਾ ਹੈਗਾ। ਅਤੇ ਚੂੜੇ ਦੀ ਰਸਮ ਕਰ ਰਹੇ ਸੀ ਅਤੇ ਅਸੀਂ ਉੱਧਰ ਜਾਗੋ ਦੀ ਤਿਆਰੀ ਕਰਨ ਲੱਗ ਗਏ। ਅਤੇ ਜਾਗੋ ਪਹਿਲਾਂ ਸਲਾਹ ਸੀਗੀ ਵੀ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ, ਪਰ ਪਿੰਡ ਦੇ ਵਿੱਚ ਤੁਹਾਨੂੰ ਪਤਾ ਹੈਗਾ ਇਹ ਕੰਮ ਕਰਦੇ ਕਰਦੇ ਹੀ ਅੱਠ ਵੱਜ ਗਏ ਸੀਗੇ, ਅਤੇ ਫਿਰ ਪਿੰਡ ਦੇ ਵਿੱਚ ਜਾਣਾ ਕਰਤਾ ਕੈਂਸਲ, ਵੀ ਜਿੱਦਣ ਦਿਓਰ ਦੀ ਜਾਗੋ ਹੋਊਗੀ ਹੈ ਨਾ ਉਸ ਦਿਨ ਉਹ ਕਰਾਂਗੇ। ਅਤੇ ਇਹ ਮੇਰੇ ਹਸਬੈਂਡ ਜੀ ਨੇ ਅਤੇ ਨਾਲ ਮੇਰੇ ਦਿਓਰ ਹੈ ਜਿਹਦਾ ਵਿਆਹ ਹੈਗਾ।
ਅਤੇ ਦੋਨੋਂ ਇਹ ਵੀ ਭੈਣ ਭਰਾ, ਸੌਰੀ, ਆਪਦੀ ਭੈਣ ਦੇ ਹੈ ਨਾ ਚੂੜਾ ਪਾ ਰਹੇ ਸੀ ਭਰਾ। ਅਤੇ ਕਿਉਂਕਿ ਸਾਰੇ ਭਰਾ ਜਿੰਨੇ ਵੀ ਹੈਗੇ ਸੀ, ਸਾਰਿਆਂ ਨੇ ਇਹ ਰਸਮ ਕੀਤੀ ਹੈ ਨਾ, ਥੋੜ੍ਹਾ ਥੋੜ੍ਹਾ ਚੂੜਾ ਸਾਰਿਆਂ ਨੇ ਪਾਇਆ, ਕਿਉਂਕਿ ਲਾਡਲੀ ਵੀ ਆ ਸਾਡੀ ਇਹ ਗੁੜੀਆ ਜਿਹੜੀ, ਇਹ ਵੀ ਆਸਟ੍ਰੇਲੀਆ ਤੋਂ ਹੀ ਆਈ ਹੋਈ ਹੈ ਅਤੇ ਇਹਦੇ ਜਿਹੜੇ ਹਸਬੈਂਡ ਨੇ ਉਹ ਨਿਊਜ਼ੀਲੈਂਡ ਤੋਂ ਨੇ। ਅਤੇ ਦੇਖੋ ਹੈ ਨਾ, ਇਹ ਵੈਸੇ ਵੀ ਗੁੜੀਆ ਦੀ ਤਰ੍ਹਾਂ ਹੀ ਹੈ ਨਾ, ਇਹਦਾ ਨੇਚਰ ਵੀ ਗੁੜੀਆ ਦੀ ਤਰ੍ਹਾਂ ਹੀ ਹੈਗਾ। ਅਤੇ ਇਹ ਦੇਖੋ ਨਾ, ਬਾਹਰ ਰਹਿ ਕੇ ਵੀ, ਜੇ ਮੈਂ ਤੁਹਾਨੂੰ ਇਹਦੇ ਵਾਲਾਂ ਦੀ ਲੁੱਕ ਦਿਖਾਵਾਂ, ਐਡੇ ਐਡੇ ਲੰਬੇ ਵਾਲ ਨੇਗੇ। ਇਹਨੇ ਬਿਲਕੁਲ ਕਟਿੰਗ ਨਹੀਂ ਕਰਾਈ ਹੈ ਨਾ। ਇੱਕ ਬਹਾਨਾ ਹੁੰਦਾ ਨਾ ਵੀ ਬਾਹਰ ਜਾ ਕੇ ਆਪਾਂ ਕਟਿੰਗ ਕਰਾ ਦਿਓ, ਇੱਦਾਂ ਇੱਦਾਂ ਕਰ ਲਓ ਹੈ ਨਾ, ਕੋਈ ਉੱਥੇ ਤੁਹਾਨੂੰ ਕੁਛ ਨਹੀਂ ਕਹਿੰਦਾ, ਨਾਲੇ ਇਹ ਡਾਕਟਰੀ ਲਾਈਨ ਦੇ ਵਿੱਚ ਹੈਗੀ। ਅਤੇ ਇਸ ਤਰੀਕੇ ਦੇ ਨਾਲ ਹੈ ਨਾ ਆਪਾਂ ਨੇ ਸਾਰੇ ਵਿਹਾਰ ਕੀਤੇ। ਇਸੇ ਕਰਕੇ ਹੈ ਨਾ ਥੋੜ੍ਹਾ ਜਿਹਾ ਬਿਜੀ ਹੋਣ ਕਰਕੇ ਮੈਂ ਤੁਹਾਡੇ ਮੈਸੇਜਾਂ ਦੇ ਜਵਾਬ ਵੀ ਨਹੀਂ ਦੇ ਪਾ ਰਹੀ। ਅਤੇ ਆਓ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆਂਗੇ ਸਾਰਾ ਹੈ ਨਾ। ਗੀਤ ਵੀ ਗਾਏ ਨੇ ਬਹੁਤ, ਜਿਵੇਂ ਕਿ ਮੈਂ ਤੁਹਾਨੂੰ ਪਿੱਛੇ ਦਿਖਾਏ ਨੇ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਅਤੇ ਵੈਸੇ ਤਾਂ ਇਹਨਾਂ ਦਾ ਵਿਆਹ ਹੈ ਨਾ ਲਾਈਵ ਵੀ ਚੱਲਿਆ ਹੈਗਾ, ਪਰ ਲਾਈਵ ਮੈਂ ਤੁਹਾਨੂੰ ਚੈਨਲ ਦੀ ਲਿੰਕ ਭੇਜਣਾ ਭੁੱਲ ਗਈ, ਕਿਉਂਕਿ ਬਿਜੀ ਹੀ ਇੰਨੇ ਹੋ ਗਏ ਸੀਗੇ। ਅਤੇ ਹੁਣ ਆਪਾਂ ਅੱਗੇ ਚੱਲਦੇ ਹਾਂ, ਕਰਦੇ ਹਾਂ ਤਿਆਰੀ ਚੂੜੇ ਦੀ।
ਬੁਲਾ ਰਹੇ ਨੇ ਕਿ ਛੇਤੀ ਆ ਜਾ।
ਅਤੇ ਚੂੜੇ ਦੀ ਰਸਮ ਖਤਮ ਹੋਣ ਤੋਂ ਬਾਅਦ ਅਤੇ ਇਹ ਮੇਰੇ ਨਨਾਣ ਦੇ ਮਾਮਾ ਜੀ ਦੀ ਲੜਕੀ ਆ, ਅਤੇ ਉਹ ਲੈ ਕੇ ਆਈ ਸੀ ਇਹਨੂੰ ਗਿਫਟ ਦੇ ਵਿੱਚ ਪੈਰਾਂ ਦੀਆਂ ਪੰਜੇਬਾਂ, ਜਿਹਨੂੰ ਆਪਾਂ ਝਾਂਜਰਾਂ ਵੀ ਕਹਿ ਦਿੰਦੇ ਹਾਂ, ਪਾਇਲ ਵੀ ਕਹਿ ਦਿੰਦੇ ਹਾਂ। ਅਤੇ ਫਿਰ ਉੱਥੇ ਉਹਨੇ ਇਹਨੂੰ ਗਿਫਟ ਕੀਤਾ ਅਤੇ ਇਹਦੇ ਪੈਰਾਂ ਦੇ ਵਿੱਚ ਹੀ ਪਾ ਦਿੱਤੀਆਂ ਸੀਗੀਆਂ।
ਦੇਖੋ ਆਂਟੀ ਸਾਹਮਣੇ।
ਚੱਲ ਆਪਾਂ ਇੱਧਰ ਲੱਗੀ।
ਇੱਥੇ ਦੇਖੋ ਵੀਰੇ।
ਕਹਿੰਦਾ ਖੇੜੀ ਆਏ ਕਿੱਥੇ ਨੇ ਆਇਆ ਪੁੱਛਦਾ।
ਮੈਂ ਪਛਾਣ ਤਾਂ ਲਿਆ ਜੀ, ਮੈਂ
ਹੌਲੀ ਹੌਲੀ ਸਿਆਣ ਹੁੰਦੀ ਫਿਰ ਕਿੱਥੋਂ ਪਤਾ ਵੀ ਨਹੀਂ ਲੱਗਦਾ ਹੈਗਾ।
ਠੀਕ ਹੈ ਜੀ, ਓਕੇ। ਦੇਖੋ ਹੁਣ ਸਾਹਮਣੇ ਦੇਖੋ।
ਚੱਲ ਸਰ ਕੇ ਮੰਮੀ।
ਨਾ ਨਾ, ਸਾਰਿਆਂ ਦਾ ਉਹ ਬਣਦਾ, ਪਰ ਸੱਚਾ ਚੱਲ ਹਜੇ ਬਾਹਰੇ ਵੀ ਜਾਣਾ, ਉੱਥੇ ਉਹ ਕਰ
ਹਾਂਜੀ, ਅਤੇ ਹੁਣ ਆਪਾਂ ਚੱਲੇ ਹਾਂ ਵਿਆਹ 'ਤੇ। ਅਤੇ ਇਹ ਹੈਗੀ ਮੇਰੀ ਨਨਾਣ ਦੀ ਪੈਲਸ, ਜਿਹੜੀ ਕਿ ਧਨੌਲੇ ਦੇ ਲਵੇ ਹੈਗੀ। ਇਹਨੂੰ ਕਲਾਸਿਕ ਪਲਾਮ ਨਾਂ ਇਹਦਾ। ਅਤੇ ਦੇਖੋ ਕਿੰਨੀ ਸੋਹਣੀ ਹੈ ਨਾ, ਵੈਸੇ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਸੀ। ਪੈਸਾ ਹੈ ਨਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈਗਾ ਵੀ ਆਪਣੇ ਵਰਗੇ ਹੈ ਨਾ ਫਿਰ ਗਰੀਬ ਵੀ ਦੇਖ ਦੇਖ ਕੇ ਫਿਰ ਉੱਦਾਂ ਦਾ ਹੁੰਦਾ। ਚਲੋ ਬਾਹਰੋਂ ਸੀਗੇ ਨਾ, ਤੁਹਾਨੂੰ ਪਤਾ ਹੀ ਹੈ ਵੀ ਫਿਰ ਮੰਗ ਕੋਈ ਨਹੀਂ ਸੀਗੀ, ਸਿਰਫ ਇਹਨਾਂ ਨੇ ਇਹੀ ਕਿਹਾ ਸੀਗਾ ਵੀ ਸਾਨੂੰ ਜਿਹੜੀ ਬਰਾਤ ਹੈ ਸਾਡੀ ਉਹਦੀ ਵਧੀਆ ਸੇਵਾ ਹੋਵੇ।
ਤੇ ਚਲੋ ਸੇਵਾ ਤਾਂ ਹੈ ਨਾ ਪਤਾ ਨਹੀਂ ਹੈਗਾ ਵੀ ਕੀ ਹੁੰਦੀ ਆਪਾਂ ਨੂੰ, ਪਰਮਾਤਮਾ ਨੇ ਜਿਵੇਂ ਜਿਵੇਂ ਕਰਵਾਈ ਜਾਂਦਾ ਉਵੇਂ ਉਵੇਂ ਸਾਰੇ ਚੱਲੀ ਜਾਂਦੇ ਨੇ। ਤੇ ਸਾਰੇ ਗੈਸਟ ਪਹੁੰਚ ਚੁੱਕੇ ਸੀਗੇ ਤੇ ਬਹੁਤ ਜਲਦੀ ਵਾਲੇ ਸੀ ਹੈ ਨਾ ਜਿਹੜੇ ਲੜਕੇ ਵਾਲੇ ਨੇ, ਤੇ ਉਹਨਾਂ ਨੇ ਸਾਢੇ ਨੌ ਦਸ ਵਜੇ ਨੂੰ ਆ ਕੇ ਆਨੰਦ ਲੈ ਲਏ ਸੀ। ਤੇ ਆਪਾਂ ਵੀ ਪਹੁੰਚ ਚੁੱਕੇ ਸੀਗੇ ਤੇ ਇਹ ਮੇਰੇ ਨਾਲ ਹਸਬੈਂਡ ਜੀ ਬੈਠੇ ਨੇ। ਤੇ ਵੈਸੇ ਤਾਂ ਤੁਹਾਂ ਅਸੀਂ ਨੇ ਪਹਿਲਾਂ ਵੀ ਇਹਨਾਂ ਨੂੰ ਕਾਫੀ ਵੀਡੀਓ ਦੇ ਵਿੱਚ ਦੇਖਿਆ ਹੈਗਾ, ਤੇ ਆਪਾਂ ਅੱਜ ਤੁਹਾਨੂੰ ਦੁਬਾਰਾ ਤੋਂ ਸਾਰਿਆਂ ਨੂੰ ਦਰਸ਼ਨ ਕਰਵਾਤੇ ਹੈ ਨਾ। ਤੇ ਚਲੋ ਆਪਾਂ ਵੀ ਹੈ ਨਾ ਸਾਰਿਆਂ ਦੇ ਨਾਲ ਫਿਰ ਉੱਦਾਂ ਹੀ ਮਿਲ ਜੁਲ ਜਾਈਦਾ ਹੈਗਾ, ਤੇ ਨਹੀਂ ਫਿਰ ਅਲੱਗ ਜਿਹੇ ਰਹਿਣੇ ਆ, ਫਿਰ ਸਾਰੇ ਕਹਿੰਦੇ ਨੇ ਵੀ ਹੈ ਨਾ ਆਪਣੇ ਆਪ ਨੂੰ ਅਲੱਗ-ਅਲੱਗ ਜਿਹੇ ਸਮਝਦੀ ਆ। ਤੇ ਫਿਰ ਨਣਦ ਦੀ ਐਂਟਰੀ ਹੋ ਰਹੀ ਸੀਗੀ ਹੈ ਨਾ ਆਪਣੇ ਸ਼ਗਨ ਵਾਸਤੇ, ਕਿਉਂਕਿ ਆਨੰਦ ਕਾਰਜ ਹੋ ਚੁੱਕੇ ਸੀਗੇ। ਤੇ ਹੁਣ ਆਪਾਂ ਜਾ ਰਹੇ ਸੀ ਚਾਰੇ ਭਰਾ ਲੈ ਕੇ ਆਪਣੀ ਭੈਣ ਨੂੰ ਸ਼ਗਨ 'ਤੇ, ਤੇ ਆਪਾਂ ਨੇ ਥੋੜ੍ਹਾ ਜਿਹਾ ਨਾ ਉਹ ਵੀ ਕੈਪਚਰ ਕੀਤਾ ਕੈਮਰੇ ਦੇ ਵਿੱਚ, ਤੇ ਤੁਹਾਨੂੰ ਸਾਰਾ ਆਪਣੀ ਮੈਰਿਜ ਦਾ ਹੈ ਨਾ ਪਾਰਟੀ ਨੂੰ ਇੰਜੋਏ ਕੀਤਾ, ਤੁਸੀਂ ਕਿਵੇਂ ਲੱਗਿਆ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਕਿਉਂਕਿ ਮੈਂ ਤੁਹਾਨੂੰ ਕਿਹਾ ਸੀਗਾ ਵੀ ਮੈਂ ਤੁਹਾਨੂੰ ਹੈ ਨਾ ਜੋ ਵੀ ਹੋਵੇਗੀ ਰਿਸੈਪਸ਼ਨ ਪਾਰਟੀ, ਜੋ ਵੀ ਸਾਡੀ ਜਾਗੋ ਵਗੈਰਾ ਤੁਹਾਨੂੰ ਸਾਰੀ ਦਿਖਾਵਾਂਗੇ। ਵੈਸੇ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਲਾਈਵ ਵੀ ਹੈ, ਮੈਂ ਉਹਦਾ ਲਿੰਕ ਵੀ ਤੁਹਾਨੂੰ ਦੇ ਦੂੰਗੀ ਅਗਰ ਤੁਸੀਂ ਸਾਰਾ ਲਾਈਵ ਦੇਖਣਾ ਚਾਹੁੰਦੇ ਹੋ ਨਾ, ਕੋਈ ਵੀ ਦੇਖਣਾ ਚਾਹੁੰਦਾ ਭੈਣ ਭਰਾ ਮੈਨੂੰ। ਤੇ ਫਿਰ ਆ ਗਿਆ ਸੀਗਾ ਲੜਕੇ ਵਾਲਿਆਂ ਦਾ ਪਰਿਵਾਰ, ਤੇ ਨੱਚਦੇ ਟੱਪਦੇ ਗੁੜੀਆਂ ਨੂੰ ਤੇ ਨਣਦੋਈ ਸਾਹਿਬ ਜੀ ਨੂੰ ਲੈ ਕੇ ਗਏ। ਸਾਡੀ ਇਹ ਨਣਦ ਮੇਰੀ ਬਹੁਤ ਹੀ ਪਿਆਰੀ ਹੈ ਨਾ, ਕਿਉਂਕਿ ਛੋਟੇ ਹੁੰਦੇ ਤੋਂ ਜਦੋਂ ਤੋਂ ਮੇਰੀ ਮੈਰਿਜ ਹੋਈ ਹੈ ਨਾ, ਜਦੋਂ ਇਹ ਛੋਟੇ ਹੁੰਦੇ ਸੀ, ਪੜ੍ਹਦੇ ਹੁੰਦੇ ਸੀ ਹੈ ਨਾ, ਛੁੱਟੀਆਂ ਦੇ ਵਿੱਚ ਇਹਨਾਂ ਨੇ ਸਾਡੇ ਕੋਲੇ ਆ ਜਾਣਾ, ਤੇ ਕਦੇ ਐ ਨਹੀਂ ਲੱਗਿਆ ਸੀਗਾ ਵੀ ਇਹ ਮੇਰੇ ਹਸਬੈਂਡ ਦੇ ਮਾਸੀ ਜੀ ਦੇ ਬੱਚੇ ਆ ਹੈ ਨਾ, ਕਿਉਂਕਿ ਸਾਡਾ ਨਾ ਆਪਸ ਦੇ ਵਿੱਚ ਬਹੁਤ ਪਿਆਰ ਹੈ ਨਾ, ਇੱਥੇ ਹੀ ਰਹਿਣਾ, ਇੱਥੇ ਹੀ ਸਾਰਾ ਦਿਨ ਹੈ ਨਾ ਭਾਬੀ ਭਾਬੀ ਕਰਦੇ ਰਹਿਣਾ। ਪਰ ਜਦੋਂ ਹੈ ਨਾ ਅੱਜ ਉਹਦਾ ਵਿਆਹ ਹੋ ਰਿਹਾ ਸੀ ਤਾਂ ਮਨ ਭਾਵੁਕ ਵੀ ਹੋ ਰਿਹਾ ਸੀਗਾ, ਕਿਉਂਕਿ ਧੀਆਂ ਨੂੰ ਹੈ ਨਾ ਤੋਰਨਾ ਬਹੁਤ ਔਖਾ, ਸਾਰੀ ਉਮਰ ਆਪਾਂ ਉਹਨਾਂ ਨੂੰ ਪਾਲਦੇ ਰਹਿੰਦੇ ਹਾਂ ਕਿੰਨਾ ਲਾਡਾਂ ਚਾਵਾਂ ਦੇ ਨਾਲ। ਤੇ ਅੱਗੇ ਹੁਣ ਆ ਗਈ ਵਿਦਾਈ ਦੀ ਤਿਆਰੀ, ਤੇ ਵਿਦਾਈ ਦੇ ਵੇਲੇ ਕਹਿੰਦੇ ਵੀ ਉਹ ਚਾਵਲ ਦੀ ਰਸਮ ਕਰਨੀ ਹੈ, ਤੇ ਮੈਨੂੰ ਕਹਿੰਦੇ ਵੀ ਤੁਸੀਂ ਚਾਵਲ ਲੈ ਆਓ ਕੇ ਆਓ, ਤੇ ਆਪਾਂ ਲੈ ਆਏ ਨਾ। ਤੇ ਇਹ ਜਿਹੜਾ ਸਮਾਂ ਸੀਗਾ ਸਾਰਿਆਂ ਨੂੰ ਬਹੁਤ ਔਖਾ ਸੀਗਾ ਹੈ ਨਾ, ਤੇ ਸਾਨੂੰ ਮੇਰੀ ਗੁੜੀਆ ਵੀ ਯਾਦ ਆ ਗਈ ਵੀ ਇੱਕ ਦਿਨ ਆਪਾਂ ਉਹਨੂੰ ਵੀ ਇਸੇ ਤਰੀਕੇ ਨਾਲ ਤੋਰਾਂਗੇ, ਪਰ ਬਹੁਤ ਔਖਾ ਨਾ, ਸਾਰਾ ਪਰਿਵਾਰ ਰੋ ਰੋ ਕੇ ਪਾਗਲ ਹੋ ਗਿਆ ਸੀਗਾ। ਇੱਕ ਤਾਂ ਦੇਖੋ ਬੱਚਾ ਹੁੰਦਾ ਵੀ ਜਿਹੜਾ ਹੈ ਨਾ ਪਰਿਵਾਰ 'ਚ ਗੱਲ ਜਿਹੀ ਨਹੀਂ ਮੰਨਦਾ ਹੁੰਦਾ, ਮਨਮਾਨੀ ਜਿਹੀ ਕਰਦਾ ਹੁੰਦਾ ਹੈ ਨਾ, ਉਹਦਾ ਵੀ ਘੱਟ ਮੋਹ ਆਉਂਦਾ ਥੋੜ੍ਹਾ ਜਿਹਾ ਆਪਾਂ ਨੂੰ ਹੁੰਦਾ ਹੈ ਨਾ। ਤੇ ਚਾਹੇ ਚਾਹੇ ਕੁਛ ਵੀ ਹੈ ਨਾ, ਮਾਂ ਬਾਪ ਦੇ ਵਾਸਤੇ ਤਾਂ ਧੀ ਪੁੱਤ ਕਹਿੰਦੇ ਸਾਰੇ, ਚਾਹੇ ਅਮਲੀ ਹੋਵੇ ਕੁਛ ਵੀ ਹੋਵੇ ਨਾ, ਇੱਕ ਬਹੁਤ ਔਖਾ ਨਾ ਕੋਲੋਂ ਤੋਰਨਾ। ਤੇ ਜਦੋਂ ਵਿਦਾਈ ਹੋਈ ਫਿਰ ਸਾਰਾ ਪਰਿਵਾਰ ਇਮੋਸ਼ਨਲ ਹੋ ਗਿਆ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਵੀਡੀਓ।
ਪਰਦੇਸ ਬੋਲ ਬੀਬੀ ਬੋਲ ਨੰਨਿਆ ਬੋਲ ਰੁਕ ਰਾਣੀਏ, ਬੋਲ ਬੀਬੀ ਬੋਲ ਨੰਨਿਆ ਬੋਲ ਰੁਕ ਰਾਣੀਏ, ਬਾਹੂ ਦਾਨ ਕਰਦਾ ਹੋਵੇ ਦਾਨ ਕਰਦਾ ਲੈਣੀ ਬੀਬੀ ਰਾਣੀਏ, ਦਾਨ ਕਰਦਾ ਹੋਵੇ।
ਸਖੀਆਂ ਰੋਵਣ ਖੜੀਆਂ ਨੀ ਆਈਆਂ, ਵਿਛੜਨ ਬੜੀਆਂ ਨੀ ਜਾ ਕੇ ਮਿਲ ਮੇਰੀ ਮਾਏ ਗੱਡੀ ਬੂਹੇ ਤੇ ਆਈ, ਉਹ ਗੱਡੀ ਬੂਹੇ ਤੇ ਆਈ, ਉਹ ਗੱਡੀ ਬੂਹੇ ਤੇ ਆਈ, ਉਹ ਗੱਡੀ ਬੂਹੇ ਤੇ ਆਈ। ਮੇਰੇ ਆਕਾ ਦੀ ਕੋਇਲ ਕਹਾਂ ਚੱਲੀਏ, ਮੇਰੇ ਬਾਬਾ ਦੀ ਕੋਇਲ ਮੇਰੇ ਬਾਬਾ ਦੀ ਕੋਇਲ ਕਹਾਂ ਚੱਲੀਏ, ਮੇਰੇ ਬਾਬਾ ਦੀ ਕੋਇਲ।